ਸੂਬੇ ਵਿੱਚ ਨਸ਼ਿਆਂ ਦਾ ਕਹਿਰ ਰੁਕਣ ਦਾ ਨਾਂ ਨਹੀਂ ਲੈ ਰਿਹਾ ਤੇ ਨਸ਼ੇ ਦਾ ਦੈਤ ਆਏ ਦਿਨ ਪੰਜਾਬ ਦੇ ਨੌਜਵਾਨਾਂ ਨੂੰ ਨਿਗਲਦਾ ਜਾ ਰਿਹਾ। ਅਜਿਹਾ ਮਾਮਲਾ ਫਿਲੌਰ ਤੋਂ ਸਾਹਮਣੇ ਆਇਆ, ਜਿੱਥੇ ਇੱਕ ਨੌਜਵਾਨ ਦੀ ਨਸ਼ੇ ਦੀ ਓਵਰਡੋਜ਼ ਨਾਲ ਮੌਤ ਹੋ ਗਈ। ਫਿਲੌਰ ਪੁਲਿਸ ਨੂੰ ਤਲਵਣ ਰੋਡ ਆਲੂਆਂ ਦੇ ਸਟੋਰ ਨੇੜਿਓਂ ਇੱਕ ਸਤਾਈ ਅਠਾਈ ਸਾਲਾ ਨੌਜਵਾਨ ਦੀ ਲਾਸ਼ ਮਿਲੀ। ਇਸ ਸਬੰਧ ਵਿੱਚ ਮੌਕੇ ਤੇ ਪਹੁੰਚੇ ਥਾਣੇਦਾਰ ਧਰਵਿੰਦਰ ਸਿੰਘ ਨੇ ਦੱਸਿਆ ਕਿ ਉਸ ਕੋਲੋਂ ਸਿਰਿੰਜ, ਇੱਕ ਮੋਬਾਈਲ, ਭੁਜੀਏ ਦਾ ਪੈਕਟ, ਬੀੜੀਆਂ ਦਾ ਬੰਡਲ ਮਿਲਿਆ। ਲਾਸ਼ ਦੀ ਪਹਿਚਾਣ ਨਰਿੰਦਰ ਸਿੰਘ ਪੁੱਤਰ ਸਰਜੀਤ ਸਿੰਘ, ਪਿੰਡ ਕੰਗ ਅਰਾਈਆਂ ਫਿਲੌਰ ਵਜੋਂ ਪਰਿਵਾਰ ਦੇ ਮੈਂਬਰਾਂ ਵੱਲੋਂ ਕੀਤੀ ਗਈ। ਮ੍ਰਿਤਕ ਮਾਪਿਆਂ ਦਾ ਇਕਲੌਤਾ ਪੁੱਤਰ ਸੀ। ਲਾਸ਼ ਪੋਸਟਮਾਰਟਮ ਲਈ ਸਿਵਲ ਹਸਪਤਾਲ ਲਿਆਂਦੀ ਗਈ। ਵਾਰਸਾਂ ਦੇ ਬਿਆਨਾਂ ਉਪਰੰਤ ਅਗਲੀ ਕਾਰਵਾਈ ਕੀਤੀ ਜਾਵੇਗੀ। ਪਿੰਡ ਵਾਸੀਆਂ ਨੇ ਦੱਸਿਆ ਕਿ ਮ੍ਰਿਤਕ ਨੌਜਵਾਨ ਕਾਫੀ ਸਮੇਂ ਤੋਂ ਆਪਣੇ ਨਾਨਕਿਆਂ ਘਰ ਰਹਿ ਰਿਹਾ ਸੀ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ। ਲਿੰਕ ਨੂੰ ਲਾਈਕ ਤੇ ਸ਼ੇਅਰ ਕਰੋ।
ਨਾਮ ਤਰਸੇਮ ਸਿੰਘ।
ਹਾਂਜੀ।
ਮੈਂ ਕੰਗ ਅਰਾਈਆਂ ਦਾ ਵਾਸੀ ਹਾਂ ਜੀ।
ਜੀ ਜੀ।
ਇਹ ਨਰਿੰਦਰ ਸਿੰਘ ਸਾਡੇ ਪਿੰਡ ਰਹਿੰਦਾ ਸੀ।
ਜੀ।
ਸਾਡੀ ਭੈਣ ਦਾ ਲੜਕਾ।
ਜੀ ਜੀ।
ਨਸ਼ੇ ਦਾ ਆਦੀ ਸੀ।
ਹਾਂ।
ਕੋਈ ਪਤਾ ਨਹੀਂ, ਰੋਜ਼ਮਰਾ ਦੀ ਤਰ੍ਹਾਂ ਇਹ ਨਸ਼ਾ ਕਰਦਾ ਸੀ, ਘਰੋਂ ਗਿਆ, ਕਿੰਨਾ ਨਸ਼ਾ ਕੀਤਾ, ਕਿੱਥੇ ਕੀਤਾ, ਇਹ ਬਿਲਕੁਲ ਅਨਨੋਨ ਹੈ।
ਜੀ।
ਸਾਡਾ ਕਿਸੇ ਨਾਲ ਕੋਈ ਗਿਲਾ ਸ਼ਿਕਵਾ ਵੀ ਹੈ ਨਹੀਂ।
ਜੀ ਜੀ।
ਆਪਣੀਆਂ ਗਲਤੀਆਂ ਦੇ ਕਾਰਨ ਉਹਦੀ ਡੈਥ ਹੋ ਗਈ।
ਹੂੰ।
ਸਾਨੂੰ ਇਹ ਵੀ ਨਹੀਂ ਪਤਾ ਉਹਨੂੰ ਕਿਹਨੇ ਹਸਪਤਾਲ ਦਾਖਲ ਕਰਵਾਇਆ।
ਕਿੰਨੇ ਭੈਣ ਭਾਈ ਸੀ ਇਹ?
ਇਹ ਦੋ ਭੈਣ ਭਰਾ ਸੀਗੇ ਜੀ, ਇੱਕ ਭੈਣ ਸੀ, ਇੱਕ ਭਰਾ ਸੀ। ਭੈਣ ਆਪਣੇ ਘਰ ਆ ਤੇ ਮਾਂ ਭਰਾਵਾਂ ਦੇ ਆਸਰੇ ਆਪਣਾ ਗੁਜ਼ਾਰਾ ਕਰਦੀ ਆ।
ਕੱਲੇ ਕੱਲਾ ਪਰਿਵਾਰ?
ਕੱਲਾ ਕੱਲਾ ਹੀ ਪਰਿਵਾਰ ਸੀ।
ਕਿੰਨੀ ਕੁ ਉਮਰ ਲੱਗਦੀ ਹੈ ਅੰਦਾਜ਼ੇ?
ਸਤਾਈ ਅਠਾਈ ਸਾਲ ਹੋਊਗਾ ਅੰਦਾਜ਼ਾ।
ਨਾਮ ਹੈਗਾ ਨਰਿੰਦਰ ਤੇ ਉਮਰ ਤਕਰੀਬਨ ਤੀਹ ਸਾਲ ਆ। ਕੰਗ ਅਰਾਈਆਂ ਦਾ ਰਹਿਣਾ ਲੜਕਾ ਸੀਗਾ ਇਹ।
ਹਾਂਜੀ।
ਸਾਡੇ ਕੋਲ ਜਦੋਂ ਲੈ ਗਿਆ ਇਹ ਬ੍ਰੌਡ ਡੈਡ ਹੀ ਸੀਗੇ।
ਹਾਂਜੀ।
ਬ੍ਰੌਡ ਡੈਡ ਹੀ ਸੀਗਾ।
ਹਾਂਜੀ।
ਤੇ ਹ- ਲੱਗਦਾ ਤਾਂ ਹਾਲਾਤਾਂ ਦੇ ਹਿਸਾਬ ਨਾਲ ਓਵਰਡੋਜ਼ ਆ, ਬਾਕੀ ਅਸੀਂ ਪੋਸਟਮਾਰਟਮ ਕਰਾਂਗੇ, ਉਹਦੇ ਵਿੱਚੋਂ ਕੀ ਮੁੱਖ ਕਾਰਨ ਕੀ ਹੈਗਾ ਵਾ ਜਿਹਨਾਂ ਡੈਥ ਹੋਈ ਆ।
ਹਾਂਜੀ।
ਤੇ ਉਹਨਾਂ ਦੇ ਕੋਲ ਬਰਾਮਦ ਸਾਨੂੰ ਸਿਰਿੰਜ, ਨੀਡਲ, ਤੇ ਜਦੋਂ ਘਰ ਦੇ ਆਏ ਉਹਨਾਂ ਤੋਂ ਵੀ ਪਤਾ ਲੱਗਾ ਕਿ ਉਹ ਇੰਜੈਕਸ਼ਨ ਵਗੈਰਾ ਜਾਂ ਨਸ਼ੇ ਦਾ ਆਦੀ ਹੈਗਾ।
ਪਰਿਵਾਰ ਆ ਗਿਆ ਸੀ?
ਪਰਿਵਾਰ ਦੇ ਮੈਂਬਰ ਫੋਨ ਕਰ ਦਿੱਤਾ ਸੀ, ਉਹ ਬਾਅਦ ਵਿੱਚ ਆ ਗਏ ਸੀ ਰਾਤ ਨੂੰ।
ਆ ਗਿਆ ਸੀ।
ਪੁਲਿਸ ਨੂੰ ਇਨਫੋਰਮੇਸ਼ਨ ਭੇਜ ਦਿੱਤੀ ਆ, ਬਣਦੀ ਕਾਰਵਾਈ ਅੱਗੇ ਜੋ ਵੀ ਆਪਾਂ ਪੋਸਟਮਾਰਟਮ ਕਰਨਾ ਪੈਣਾ ਤੇ ਪੁਲਿਸ ਨੂੰ ਹੈਂਡਓਵਰ ਕਰ ਦਾਂਗੇ dead body.
Thank you, thank you.
ਮੈਂ ਐਸਏ ਪਰਮਿੰਦਰ ਸਿੰਘ, ਥਾਣਾ ਫਿਲੌਰ। ਅੱਜ ਬਤੌਰ ਡਿਊਟੀ ਅਫਸਰ ਇੱਕ ਇੰਟੀਮੇਸ਼ਨ ਮਿਲੀ ਸੀਗੀ ਵੀ ਨਰਿੰਦਰ ਸਿੰਘ ਪੁੱਤਰ ਸਰਜੀਤ ਸਿੰਘ ਵਾਸੀ ਪਿੰਡ ਕੰਗਰਈਆ, ਉਮਰ ਕਰੀਬ ਇਹਦੀ ਸਤਾਈ ਕੁ ਸਾਲ ਦੱਸਦੇ ਆ।
ਠੀਕ ਹੈ।
ਪਿੰਡ ਦੇ ਮੋਹਤਬਰ ਬੰਦਿਆਂ ਕੋਲ ਪੁੱਛਿਆ, ਉਹ ਕਹਿੰਦੇ ਦੱਸਦੇ ਆ ਵੀ ਇਹਦਾ ਜਿਹੜਾ ਨਸ਼ੇ ਦਾ ਆਦੀ ਸੀਗਾ ਵੀ ਨਸ਼ਾ ਕਰਕੇ ਜਿਹੜਾ ਇਹ ਸਾਰਾ ਦਿਨ ਘੁੰਮਦਾ ਰਹਿੰਦਾ ਸੀਗਾ ਤੇ ਅੱਜ ਵੀ ਜਿਹੜਾ ਰਾਤ ਇਹਦੀ ਡੈਥ ਹੋਈ ਆ, ਨਸ਼ੇ ਦੇ ਕਾਰਨ ਹੀ ਹੋਈ ਹੈ।
ਜੀ ਹੂੰ ਜੀ ਜੀ
ਤੇ ਬਾਕੀ ਇੱਕ ਸੌ ਚੁਹੱਤਰ ਦੀ ਕਾਰਵਾਈ ਕਰਾ ਰਹੇ ਆ, ਦੇਖਦੇ ਹਾਂ ਜੋ ਅ, ਅ, ਸਾਹਮਣੇ ਆਊਗਾ, ਬਣਦੀ ਕਾਰਵਾਈ ਕਰ ਦਾਂਗੇ।
ਕੀ ਪਰਿਵਾਰ ਮੈਂਬਰ ਹੋ ਗਏ, ਮਿਲ ਗਏ ਤੁਹਾਨੂੰ?
ਪਰਿਵਾਰ ਪਰਿਵਾਰਕ ਮੈਂਬਰ ਦੇ ਵਿੱਚ ਇੱਕ ਮਾਮਾ ਆਇਆ ਉਹਨਾਂ ਦਾ, ਜਿਹੜੀ ਉਹਨਾਂ ਦੀ ਮਾਤਾ ਹੈ ਉਹਦਾ ਆਪਣੇ ਪੇਕੇ ਘਰ ਹੀ ਰਹਿੰਦੀ ਹੈ।
ਕਿੰਨੇ ਭੈਣ ਭਾਈ ਆ?
ਇਹ ਦੋ ਭੈਣ ਭਾਈ ਦੱਸਦੇ ਆ।
ਅੱਛਾ ਅੱਛਾ।
ਹਾਂਜੀ।